ਚੋਣਾਂ ਦਾ ਆਖਰੀ ਦਿਨ ਹੈ ਤੇ ਅੱਜ ਆਖਰੀ ਦਿਨ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਸੰਨ ਲਗਾਉਂਦਿਆਂ ਆਮ ਆਦਮੀ ਪਾਰਟੀ ਨੇ ਮਜੀਠਾ ਸ਼ਹਿਰ ਦੇ ਕੱਟੜ ਅਕਾਲੀ ਆਗੂ ਅਤੇ 5 ਨੰਬਰ ਵਾਰਡ ਦੇ ਐਕਸ ਕਾਉਂਸਲਰ ਨਾਨਕ ਪ੍ਰਧਾਨ ਨੂੰ ਆਪਣੇ ਨਾਲ ਜੋੜਦਿਆਂ ਅਕਾਲੀ ਦਲ ਨੂੰ ਵੱਡਾ ਝਟਕਾ ਦਿੱਤਾ ਹੈ। ਇਸ ਜੁਆਇਨਿੰਗ ਦੇ ਨਾਲ ਹੀ ਆਮ ਆਦਮੀ ਪਾਰਟੀ ਲਈ ਜਿੱਤ ਦੇ ਦਰਵਾਜ਼ੇ ਖੁੱਲ੍ਹ ਗਏ ਹਨ। ਮਜੀਠਾ ਵਿੱਚ ਇਸ ਜੁਆਇਨਿੰਗ ਨੂੰ ਹਲਕਾ ਮਜੀਠਾ ਤੋਂ ਹਲਕਾ ਇੰਚਾਰਜ ਜਗਵਿੰਦਰਪਾਲ ਸਿੰਘ ਜੱਗਾ ਮਜੀਠੀਆ ਦੇ ਦੇਖ ਰੇਖ ਵਿੱਚ ਕੁਲਦੀਪ ਸਿੰਘ ਧਾਰੀਵਾਲ ਨੇ ਆਪ ਕਰਵਾਈ। ਮਜੀਠਾ ਤੋਂ ਖਾਸ ਰਿਪੋਰਟ। ਦੇਖਿਓ ਇੱਧਰ। ਠੀਕ ਹੈ।